ਸਾਰਾ ਪ੍ਰੋਨਾਉਂਸ ਜੀ ਦੋਲੇ ਬੰਦਰ ਸੰਗੀ ਸਰ ਜਿਹੜਾ ਅੱਜ ਲੜਕੀ ਦਾ ਤੋਂ ਸਕੂਲ ਤੋਂ ਉਤਰੀ ਆ ਰਹੀ ਸੀ ਉਹ ਟਿਪਰ ਵਾਲਾ ਵਾਰਗ ਪਰ ਚੜਾ ਜਾਉਣਾ ਸਾਨੂੰ ਤਾਂ ਆ ਕੇ ਪਤਾ ਲੱਗੇ ਦੇਖਿਆ ਜਾਏਗਾ ਮੈਂ ਤਾਂ ਲੈਣ ਆ ਰਹੀ ਸੀ ਕੀ ਨਾਮ ਸੀ ਕੁੜੀ ਦਾ ਦਸਨੀਤ ਕੌਰ ਇਹ ਕਿਹੜੀ ਕਲਾਸ ਵਿੱਚ ਪੜਦੀ ਸੀ ਪਲਸ 12 ਵਿੱਚ ਪੜਦੀ ਸੀ ਕਿੰਨੀ ਉਮਰ ਸੀਗੇ ਜੀ 16-17 ਸਾਲ ਦੀ ਤੁਸੀਂ ਕੀ ਮੰਗ ਰਖਦੇ ਹੋ ਹੁਣ ਉਹਦੇ ਕਾਰਵਾਈ ਹੁਣ ਟ੍ਰਿਪਰ ਵਾਲੇ ਤੇ ਇਹ ਬੰਦ ਹੋਰ ਜਾਂਦੇ ਬਹੁਤ ਅੰਕ ਕਰਵੇਂ ਹੋਰ ਵੀ ਕਿਸੇ ਨੂੰ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ ਇਹ ਤਾਂ ਇਨਸਾਫ ਜਾਣੇ ਟ੍ਰਿਪਰ ਵਾਲੇ ਇੱਥੇ ਆ ਭਾਜੀ ਭੱਜ ਗਿਆ ਟ੍ਰਿਪਰ ਵਾਲੇ ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤਾਂ ਅਸੀਂ ਮੈਂ ਫਾਰਮ ਕਰੇ ਪਹੁੰਚ ਗਿਆ ਜਿੱਦੀ ਪਹੁੰਚ ਗਿਆ ਨਾ ਆਇਆ ਸੀ ਮੈਂ ਠੀਕ ਹੈ ਮੈਂ ਪਹੁੰਚ ਕੇ ਲੈਣ ਆ ਰਿਹਾ ਸੀ ਮੈਂ ਜੇ ਪਹੁੰਚਾ ਸਭ ਕੋਣਾ ਬਸ ਪਹੁੰਚ ਚੁੱਕਿਆ ਸੀ ਸਰਪਨਾ ਮੈਂ ਜੋਹਾਰ ਲਾਲ ਸਰਪੰਚ ਪਿੰਟ ਖੇੜਾ ਗੱਜੂ ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲੱਗੇ ਬਹੁਤ ਹੀ ਮੱਧਪੱਗ ਹਾਦਸਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਤੇ ਜਾਨ ਚਲੀ ਗਈ ਜੋ ਪਿੰਡ ਨੇੜੇ ਨਾਲੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨਹਿਰ ਆਇਆ ਸੀ ਕਿ ਉਹਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਦੇ ਉੱਪਰ ਦੀ ਲੰਗ ਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ ਲਾਸ਼ ਨੂੰ ਟਿੱਪਰੇ ਸਿਲੋਂ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਆ ਹਸਪਤਾਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਦਾ ਸਾਨੂੰ ਟਾਈਮ ਦੇ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜਿਆਦਾ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣਾਂ ਦਾ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਜਹਾਜ਼ ਸ ਪਹਿਲਾਂ ਵੀ ਇਹ ਸਮਾਣੀ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪੁਰੇ ਹੋਵੇ ਅੱਛਾ ਕੋਈ ਵਕੀ ਨਾਲ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪਰਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਣ ਯੋਗ ਹਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰੈਵ ਡਰੇਵਰੀ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਨਾ ਤੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ ਕੀ ਅੱਗੇ ਕਦ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਹੁੱਕਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਹਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋਲ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ ਇਹ ਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 32 97 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰਾ ਬਲਵਿੰਦਰ ਸਿੰਘ ਵਾਸੀ ਪਿੰਡ ਨਰੇਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਸ਼ਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿੱਪੜ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਜੀ ਸਰ ਇਹ ਤਕਰੀਬਨ ਘੰਟਾ ਕੁ ਪਹਿਲਾਂ ਦੀ ਗੱਲ ਹੈ 2 ਵਜੇ ਦੀ ਗੱਲ ਹੈ ਤਕਰੀਬ 2 ਵਜੇ ਦੀ ਗੱਲ ਹੈ ਕੀ ਕਰ ਵੀ ਕਰ ਰਹੇ ਹੋ ਟਿੱਪਰ ਵਾਲੇ ਦਾ ਅੰਮਾ ਬਿਆਨ ਲਿਖ ਦਿਆਂਗੇ ਜੋ ਲਿਖਾਣੇ ਹੋਵੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਡਰ ਗਿਆ ਭੱਜ ਗਿਆ ਨਹੀਂ ਫਿਲਹਾਲ ਤਾਂ ਭੱਜ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏ ਕੰਮ